ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ ਹੋਸਟ ਡਾਕਟਰ ਗੁਰਸ਼ੇਰ, Dr.Gursher Vlogs ਵਿੱਚ ਤੁਹਾਡਾ ਸਵਾਗਤ ਹੈ। ਅਕਸਰ ਤੁਸੀਂ ਮੇਰੀਆਂ ਜੋ ਵੀਡੀਓਜ਼ ਨੇ ਉਹ ਫਿਜ਼ੀਓਥੈਰੇਪੀ ਰਿਗਾਰਡਿੰਗ ਹੀ ਦੇਖਦੇ ਹੋ, ਬਟ ਅੱਜ ਡੇਟ ਹੈ ਨੌਂ ਜੂਨ ਦੋ ਹਜ਼ਾਰ ਚੌਵੀ, ਸਮਾਂ ਹੋ ਗਿਆ ਸਵੇਰ ਦੇ ਸਾਢੇ ਦਸ ਵਜੇ। ਅਸੀਂ ਘਰ ਤੋਂ ਸਾਢੇ ਅੱਠ ਵਜੇ ਚੱਲੇ ਸੀ। ਅੱਜ ਤੁਹਾਨੂੰ ਆਪਾਂ ਲੈ ਕੇ ਚੱਲੇ ਹਾਂ ਸ਼੍ਰੀ ਹਜੂਰ ਸਾਹਿਬ ਨੰਦੇੜ। ਇਸ ਟਾਈਮ ਆਪਾਂ ਆਦਮਪੁਰ ਪਹੁੰਚ ਚੁੱਕੇ ਹਾਂ ਔਰ ਏਅਰਪੋਰਟ ਹੈ ਜਲੰਧਰ ਤੋਂ ਅਠਾਈ ਕਿਲੋਮੀਟਰ, ਹੁਸ਼ਿਆਰਪੁਰ ਤੋਂ ਅਠਾਈ ਕਿਲੋਮੀਟਰ। ਸੋ ਸਾਡੀ ਫਲਾਈਟ ਹੈ ਬਾਰਾਂ ਪੰਜਾਹ ਤੇ ਔਰ ਆਪਾਂ ਜਾਣਾ ਹੈ ਅੱਜ ਹਜੂਰ ਸਾਹਿਬ ਨੰਦੇੜ। ਤੁਸੀਂ ਵਰਚੁਅਲੀ ਸਾਡੇ ਨਾਲ ਚੱਲੋਗੇ। ਏਅਰਪੋਰਟ ਤੇ ਜਾਣ ਦਾ ਕੀ ਪ੍ਰੋਸੀਜਰ ਹੈ, ਕਿੰਨਾ ਤੁਸੀਂ ਬੈਗੇਜ ਲੈ ਕੇ ਜਾ ਸਕਦੇ ਹੋ, ਕਿੰਨੇ ਦੀਆਂ ਟਿਕਟਸ ਪਈਆਂ ਔਰ ਸਾਰੀ ਫੈਮਿਲੀ ਚੱਲੀ ਹੈ। ਹੋਪ ਇਹ ਤੁਹਾਨੂੰ ਵੀਡੀਓ ਦੇ ਵਿੱਚ ਅਸੀਂ ਸਾਰਾ ਕੁਝ ਦਿਖਾਵਾਂਗੇ, ਬਣੇ ਰਹੋ ਵੀਡੀਓ ਦੇ ਨਾਲ ਐਂਡ ਤੱਕ। ਸੋ ਆਓ ਤੁਹਾਨੂੰ ਲੈ ਕੇ ਚੱਲਦੇ ਹਾਂ ਸ਼੍ਰੀ ਸੱਚਖੰਡ ਹਜੂਰ ਸਾਹਿਬ ਨੰਦੇੜ। ਲਓ ਜੀ, ਆਪਾਂ ਫਾਈਨਲੀ ਏਅਰਪੋਰਟ ਪਹੁੰਚ ਗਏ ਹਾਂ ਤੇ ਹੁਣ ਆਪਾਂ ਦੇਖਦੇ ਹਾਂ ਅੰਦਰ ਚੈੱਕ ਇਨ ਕਰਨ ਦਾ ਕੀ ਪ੍ਰੋਸੀਜਰ ਹੋਏਗਾ। ਬੋਰਡਿੰਗ ਪਾਸ ਸਾਨੂੰ ਰਾਤ ਹੀ ਆਪਾਂ ਪ੍ਰਿੰਟ ਆਊਟ ਕਰ ਲਏ ਸੀਗੇ, ਸਟਾਰ ਏਅਰਲਾਈਨ ਨੇ ਰਾਤ ਹੀ ਸਾਨੂੰ ਈਮੇਲ ਕਰਤੇ ਸੀ। ਸੋ ਇਹ ਸਾਡੀ ਸਾਰੀ ਫੈਮਿਲੀ ਆ, ਮੇਰੇ ਦੋ ਕਿਡਸ, ਮੇਰੇ ਵਾਈਫ ਔਰ ਮੇਰੇ ਮਦਰ, ਇੰਨੇ ਜਾਣੇ ਅਸੀਂ ਚੱਲੇ ਹਾਂ। ਸੋ ਸਟੇ ਟਿਊਨਡ, ਜਿਵੇਂ ਜਿਵੇਂ ਹੋਏਗਾ ਅੰਦਰ ਤੁਹਾਨੂੰ ਸਾਰੇ ਦੱਸਦੇ ਰਹਾਂਗੇ। ਸੋ ਆਓ ਚੱਲਦੇ ਹਾਂ ਆਪਾਂ ਨੈਕਸਟ ਆਪਣੇ ਡੈਸਟੀਨੇਸ਼ਨ ਵੱਲ।
ਸਭ ਤੋਂ ਪਹਿਲਾਂ ਏਅਰਪੋਰਟ ਤੇ ਪਹੁੰਚ ਕੇ ਆਪਾਂ ਇਸ ਸਾਈਡ ਆਪਣੇ ਜੋ ਬੈਗ ਹੈ ਉਹ ਚੈੱਕ ਹੁੰਦੇ ਨੇ, ਔਰ ਇਹ ਪੰਜਾਬ ਪੁਲਿਸ ਔਰ ਕੋਈ ਸੀ I S F ਨਹੀਂ ਹੈ ਇੱਥੇ, ਪੰਜਾਬ ਪੁਲਿਸ ਚੈੱਕ ਕਰਦੀ ਆ। Then ਉਸ ਤੋਂ ਬਾਅਦ ਫਿਰ ਇਸ ਜਗ੍ਹਾ ਤੇ ਆ ਕੇ ਤੁਸੀਂ ਆਪਣੇ ਜੋ ਬੋਰਡਿੰਗ ਪਾਸ ਹੈ ਉਹ ਕਲੈਕਟ ਕਰ ਸਕਦੇ ਹੋ। Then ਇਸ ਤੋਂ ਬਾਅਦ ਫਿਰ ਅੱਗੇ ਜਾ ਕੇ ਸਿਕਿਉਰਿਟੀ ਚੈੱਕ ਇਨ ਦੀ ਟਰਨ ਆਉਂਦੀ ਆ, ਜਿਹੜਾ ਸਾਡਾ ਸਟਾਰਟ ਹੋ ਚੁੱਕਿਆ ਹੈ, ਬਟ ਅਸੀਂ ਹਜੇ ਠਹਿਰ ਕੇ ਜਾਵਾਂਗੇ ਕਿਉਂਕਿ ਕਬੀਰ ਹੁਣੀ ਨਾਲ ਨੇ। ਸਭ ਤੋਂ ਸੋਹਣੀ ਗੱਲ, ਏਅਰਪੋਰਟ ਤੇ ਪੰਜਾਬੀ ਕਲਚਰ ਨੂੰ ਬਹੁਤ ਸੋਹਣਾ ਦਿਖਾਇਆ ਗਿਆ ਹੈ। ਦੇਖੋ ਤੁਸੀਂ, ਬੱਚੇ ਖੇਡ ਰਹੇ ਨੇ, ਫਿਰ ਅੱਗੇ ਫਿਰ ਬੱਚੇ ਕਾਈਟ ਉਡਾ ਰਹੇ ਨੇ ਔਰ ਫਿਰ ਬੱਚੇ ਖੇਡ ਰਹੇ ਨੇ, ਯਾਨੀ ਕਿ ਪੰਜਾਬੀ ਕਲਚਰ ਪੂਰਾ ਦਿਖਾਇਆ ਗਿਆ। ਬਹੁਤ ਸੋਹਣਾ ਏਅਰਪੋਰਟ ਹੈ ਔਰ ਬਹੁਤ ਹੀ ਜ਼ਿਆਦਾ ਵੱਡਾ ਏਅਰਪੋਰਟ ਹੈ ਅੰਦਰੋਂ। ਬੇਸਿਕਲੀ ਇੱਥੇ ਸਿਰਫ ਮੈਂ ਤੁਹਾਡੀ ਜਾਣਕਾਰੀ 'ਚ ਵਾਧਾ ਕਰਦਾ, ਜਿਹੜੀਆਂ ਫਲਾਈਟ ਸਟਾਰਟ ਹੋਈਆਂ ਸੀ ਦੋ ਹਜ਼ਾਰ ਉੱਨੀ ਦੇ ਵਿੱਚ ਸਪਾਈਸ ਏਅਰ ਜੈਟ ਵੱਲੋਂ ਇੱਥੇ ਫਲਾਈਟ ਸਟਾਰਟ ਕੀਤੀਆਂ ਗਈਆਂ ਸੀ ਬੰਬੇ ਔਰ ਜੈਪੁਰ ਲਈ। ਕੋਵਿਡ ਤੋਂ ਬਾਅਦ ਉਹ ਫਲਾਈਟਾਂ ਬੰਦ ਹੋ ਗਈਆਂ। ਇਕੱਤੀ ਮਾਰਚ ਦੋ ਹਜ਼ਾਰ ਚੌਵੀ ਤੋਂ ਆਪਣੇ ਫਲਾਈਟਾਂ ਫਿਰ ਸਟਾਰਟ ਹੋਈਆਂ। ਇੱਥੋਂ ਫਲਾਈਟ ਜਾਏਗੀ ਆਪਣੀ ਹਿੰਡਨ ਏਅਰਪੋਰਟ, then Hindon airport Ghaziabad ਦੇ ਵਿੱਚ ਹੈ, then ਉਸ ਤੋਂ ਬਾਅਦ ਫਲਾਈਟ ਜਾਏਗੀ ਅੱਗੇ ਨਾਂਦੇੜ ਮਹਾਰਾਸ਼ਟਰ ਦੇ ਵਿੱਚ, then ਉਸ ਤੋਂ ਬਾਅਦ ਬੰਗਲੌਰ। ਰੋਜ਼ ਇੱਕ ਐਰੋਪਲੇਨ ਬੈਂਗਲੌਰ ਤੋਂ ਪਹਿਲਾਂ ਸਵੇਰੇ ਨੰਦੇੜ ਆਉਂਦਾ, ਨੰਦੇੜ ਤੋਂ ਹਿੰਡਨ ਆਉਂਦਾ, ਹਿੰਡਨ ਤੋਂ ਸਾਡੇ ਕੋਲ ਇੱਥੇ ਆਪਣੇ ਪਹੁੰਚ ਜਾਂਦਾ ਹੈ ਆਦਮਪੁਰ, ਔਰ ਉਹੀ ਐਰੋਪਲੇਨ ਫਿਰ ਵਾਪਸ ਚਲਾ ਜਾਂਦਾ ਆਦਮਪੁਰ ਤੋਂ ਨੰਦੇੜ, ਆਦਮਪੁਰ ਤੋਂ ਹਿੰਡਨ, ਹਿੰਡਨ ਤੋਂ ਨੰਦੇੜ, ਨੰਦੇੜ ਤੋਂ ਬੈਂਗਲੌਰ। ਸੋ ਇਹ ਹੈ ਜੋ ਆਪਣੇ ਆਦਮਪੁਰ ਏਅਰਪੋਰਟ ਬਾਰੇ ਹੈ। ਆਓ ਤੁਹਾਨੂੰ ਹੁਣ ਵਾਸ਼ਰੂਮ ਰਹਿ ਗਈ ਸੀ, ਵਾਸ਼ਰੂਮ ਫਿਰ ਦੁਬਾਰਾ ਦਿਖਾਉਂਦੇ ਹਾਂ। ਬਹੁਤ ਸੋਹਣੇ ਨੀਟ ਐਂਡ ਕਲੀਨ ਵਾਸ਼ਰੂਮ ਨੇ ਇੱਦਾਂ, ਔਰ ਸਫਾਈ ਚੱਲਦੀ ਰਹਿੰਦੀ ਹੈ, ਬਹੁਤ ਹੀ ਜ਼ਿਆਦਾ ਸਫਾਈ ਦਾ ਧਿਆਨ ਰੱਖਿਆ ਜਾਂਦਾ। ਬਹੁਤ ਸੋਹਣਾ ਏਅਰਪੋਰਟ ਹੈ। ਲਓ ਜੀ, ਹੁਣ ਅਸੀਂ ਪੀਣ ਲੱਗੇ ਹਾਂ ਕੌਫੀ, ਕਿਉਂਕਿ ਹਜੇ ਜੋ ਟਾਈਮ ਹੈ ਹਿੰਡਨ ਏਅਰਪੋਰਟ ਤੋਂ ਜੋ ਆਪਣਾ ਐਰੋਪਲੇਨ ਹੈ ਉਹ ਚੱਲ ਪਿਆ, ਉਹ ਪੂਰੇ ਬਾਰਾਂ ਵਜੇ ਲੈਂਡ ਕਰ ਜਾਏਗਾ। ਹਜੇ ਟਾਈਮ ਹੋ ਗਿਆ ਸਵਾ ਗਿਆਰਾਂ, ਸਾਡੇ ਕੋਲ ਪੰਤਾਲੀ ਮਿੰਟ ਨੇ। ਹਜੇ ਸਿਕਿਉਰਿਟੀ ਚੈੱਕ ਇਨ ਅਸੀਂ ਨਹੀਂ ਕਰਾਇਆ, ਬਟ ਉਸ ਤੋਂ ਪਹਿਲਾਂ ਆਪਾਂ ਕੌਫੀ ਪੀਣ ਲੱਗੇ ਹਾਂ। ਸੋ ਪਹਿਲਾਂ ਇੱਥੇ ਅੰਦਰ ਕੋਈ ਟੱਕ ਸ਼ਾਪ ਨਹੀਂ ਸੀਗੀ, ਕੋਈ ਵੀ ਇੱਦਾਂ ਦੀ ਸ਼ਾਪ ਅੰਦਰ ਨਹੀਂ ਸੀ, ਹੁਣੀ ਸਟਾਰਟ ਹੋਈ ਹੈ। ਪਿਛਲੇ ਕਿੰਨੇ ਟਾਈਮ ਤੋਂ ਸਟਾਰਟ ਹੋਈ ਹੈ ਬਾਈ ਜੀ?
ਦੋ ਮਈ।
ਦੋ ਮਈ ਤੋਂ, ਦੋ ਮਈ ਤੋਂ ਸਟਾਰਟ ਹੋਈ ਹੈ। ਪਹਿਲੇ ਮਤਲਬ ਇੱਕ ਮਹੀਨਾ ਜਦੋਂ ਇਕੱਤੀ ਮਾਰਚ ਤੋਂ ਫਲਾਈਟ ਸਟਾਰਟ ਹੋਈ ਹੈ, ਬਟ ਜਿਹੜੀ ਅੰਦਰ ਇਹ ਤੁਹਾਡੀ ਸ਼ਾਪ ਸਟਾਰਟ ਹੋਈ ਆ, ਇਹ ਹੋਈ ਆ ਦੋ ਮਈ ਤੋਂ, ਦੋ ਮਈ ਤੋਂ ਸਟਾਰਟ ਆ।
ਹਾਂਜੀ, ਇਕੱਤੀ ਮਾਰਚ ਨੂੰ ਫਲਾਈਟ। ਦੋ ਮਈ।
ਤੁਸੀਂ ਅੰਦਰ ਕੌਫੀ, ਬਿਸਕਿਟ ਸਾਰਾ ਕੁਝ ਪੀ ਸਕਦੇ ਹੋ, ਪਾਣੀ ਦੀ ਬੋਟਲ ਤੱਕ ਤੁਹਾਨੂੰ ਇੱਥੇ ਸੁਵਿਧਾ ਮਿਲ ਜਾਏਗੀ। ਲਓ ਜੀ, ਹੁਣ ਆਪਾਂ ਕਰਾਉਣ ਲੱਗੇ ਆ ਸਿਕਿਉਰਿਟੀ ਚੈੱਕ ਇਨ। ਸੋ ਆਓ ਚੱਲੀਏ, ਸਿਕਿਉਰਿਟੀ ਚੈੱਕ ਕਰਾ ਕੇ ਫਿਰ ਮਿਲਦੇ ਹਾਂ ਉਸ ਪਾਰ। ਹੈਲੋ ਕਬੀਰ। ਹਾਂਜੀ, ਸਿਕਿਉਰਿਟੀ ਚੈੱਕ ਕਰਾ ਕੇ ਹੁਣ ਆਪਾਂ ਬੈਠ ਗਏ ਆਪਣੇ ਵੇਟਿੰਗ ਏਰੀਆ ਦੇ ਵਿੱਚ। ਹੁਣ ਐਰੋਪਲੇਨ ਆਏਗਾ, ਉਸ ਦਾ ਵੇਟ ਕਰ ਰਹੇ ਹਾਂ। ਦਸ ਪੰਦਰਾਂ ਮਿੰਟ ਤੱਕ ਐਰੋਪਲੇਨ ਆ ਜਾਏਗਾ। ਸਿਕਿਉਰਿਟੀ ਚੈੱਕ ਪੰਜਾਬ ਪੁਲਿਸ ਨੇ ਕੀਤਾ, ਸਾਨੂੰ ਕੋਈ ਪ੍ਰੋਬਲਮ ਨਹੀਂ ਆਈ, ਸਾਰਾ ਕੁਝ ਸਹੀ ਹੋ ਗਿਆ। ਤੇ ਤੁਸੀਂ ਦੇਖੋ ਬੈਕ ਸਾਈਡ ਤੇ ਪੰਜਾਬੀ ਕਲਚਰ ਨੂੰ ਦਿਖਾਇਆ ਗਿਆ। ਪੰਜਾਬੀ ਕਲਚਰ ਬਹੁਤ ਸੋਹਣਾ ਇਸ ਦੇ ਵਿੱਚ। ਏਅਰਪੋਰਟ ਦੇ ਸਾਰੇ ਜੋ ਥੀਮ ਨੇ, ਸਾਰੇ ਪੰਜਾਬੀ ਕਲਚਰ ਨੂੰ ਦਰਸਾਉਂਦੇ ਨੇ। ਔਰ ਕੇਤੀਆ ਫੇਰ ਆ ਗਈ ਸਾਡੇ ਕੋਲ। ਹਾਂ ਹਾਂ, ਉਧਰ ਦੇਖੋ ਪਹਿਲਾਂ।
ਹਾਂ, ਐਰੋਪਲੇਨ। ਸੋ ਕੇਤੀਆ ਵੀ ਐਕਸਾਈਟਿਡ ਹੈ। ਸੋ ਹੁਣ ਜਦੋਂ ਪਲੇਨ ਆ ਗਿਆ, ਫਿਰ ਤੁਹਾਨੂੰ ਦਿਖਾਉਂਦੇ ਆ ਐਰੋਪਲੇਨ ਜਦੋਂ ਲੈਂਡ ਹੋਏਗਾ, ਜੋ ਕਿ ਹਿੰਡਨ ਏਅਰਪੋਰਟ ਤੋਂ ਚੱਲਿਆ ਹੋਇਆ ਹੈ ਔਰ ਇੱਥੇ ਆਦਮਪੁਰ ਲੈਂਡ ਹੋ ਜਾਏਗਾ। ਚਲੋ ਬਾਏ ਕਰ ਦੋ ਕੇਤੀਆ, ਬਾਏ। ਕਬੀਰ, ਤੁਸੀਂ ਬਾਏ ਕਰ ਦੋ, ਬਾਏ। ਚਲੋ, ਉਹ ਆ ਗਿਆ ਐਰੋਪਲੇਨ ਆਪਣਾ ਤੇ ਆਪਾਂ ਦੇਖਿਆ ਹੀ ਨਹੀਂ, ਗੱਲਾਂ 'ਚ ਬਿਜ਼ੀ ਹੋ ਗਏ। ਪੰਜਾਬ ਪੁਲਿਸ ਨਾਲ ਗੱਲਾਂ ਕਰ ਰਹੇ ਸੀ। ਪੰਜਾਬ ਪੁਲਿਸ ਇੱਥੇ ਬਹੁਤ ਵਧੀਆ ਰੋਲ ਨਿਭਾਉਂਦੀ ਹੈ ਵੀਰ ਜੀ, ਬਹੁਤ ਹੈਲਪ ਕੀਤੀ ਸਾਡੀ ਪੰਜਾਬ ਪੁਲਿਸ ਨੇ। ਔਰ ਹੋ ਰਿਹਾ ਆਪਣਾ ਪਲੇਨ। ਫਾਈਨਲੀ ਹੁਣ ਆਪਾਂ ਬੈਠਣ ਲੱਗੇ ਹਾਂ ਪਲੇਨ ਦੇ ਵਿੱਚ ਤੇ ਪਿੱਛੇ ਪਲੇਨ ਆ ਗਿਆ, ਉਸ ਦੇ ਵਿੱਚ ਪੈਟਰੋਲ ਫਿਲ ਹੋ ਰਿਹਾ ਹੈ ਔਰ ਆਪਣੇ ਲਗੇਜ ਜੋ ਨਾਲ ਟਰਾਲੀ ਹੈ, ਉਹ ਲਗੇਜ ਵਾਲੀ ਟਰਾਲੀ ਹੈ। ਹੁਣ ਦੇਖਦੇ ਹਾਂ ਅੰਦਰੋਂ ਪਲੇਨ ਕਿਵੇਂ ਦਾ ਹੋਏਗਾ, ਕਿਵੇਂ ਨਹੀਂ। ਪਰ ਜਿਹੜਾ ਇੱਥੋਂ ਤੁਰ ਕੇ ਆਉਣ ਦਾ ਏਅਰਪੋਰਟ ਤੋਂ ਮੈਂ ਤੁਹਾਨੂੰ ਦਿਖਾਦਾ, ਧੁੱਪੇ ਹੀ ਜਾਣਾ ਪੈਂਦਾ। ਤੁਸੀਂ ਦਿਖਾਓ, ਇਸ ਜਗ੍ਹਾ ਤੋਂ ਆਪਾਂ ਇਦਾਂ ਨਿਕਲ ਕੇ ਵਾਕ ਕਰਕੇ ਆਉਂਦੇ ਹਾਂ ਔਰ ਇਦਾਂ ਚੱਲ ਕੇ ਜਾਂਦੇ ਹਾਂ। ਔਰ ਸਭ ਤੋਂ ਵਧੀਆ ਗੱਲ, ਅੰਦਰ ਪੰਜਾਬ ਪੁਲਿਸ ਦਾ ਰੋਲ ਬਹੁਤ ਸੋਹਣਾ। ਪੰਜਾਬ ਪੁਲਿਸ ਇੰਨੀ ਹੈਲਪ ਕਰਦੀ ਹੈ, ਬਹੁਤ ਸੋਹਣੀ ਤੁਹਾਨੂੰ ਡੀਲ ਕਰਦੀ ਹੈ। ਬਹੁਤ ਜ਼ਿਆਦਾ ਹੈਲਪ ਕੀਤੀ ਪੰਜਾਬ ਪੁਲਿਸ ਨੇ, ਸਾਨੂੰ ਬਿਲਕੁਲ ਵੀ ਤੰਗ ਪਰੇਸ਼ਾਨ ਨਹੀਂ ਕੀਤਾ। ਈਜ਼ੀਲੀ ਆਪਾਂ ਸਾਰਾ ਕੁਝ ਰੈਂਡਮਲੀ ਹੋ ਗਿਆ। ਹੁਣ ਆਪਾਂ ਬੈਠਣਾ ਪਲੇਨ 'ਚ। ਕਬੀਰ ਔਰ ਉਸਦੇ ਦਾਦੀ ਜੀ ਅੱਗੇ ਚਲੇ ਗਏ। ਸੋ ਆਓ ਹੁਣ ਆਪਾਂ ਵੀ ਚੱਲਦੇ ਹਾਂ ਐਰੋਪਲੇਨ ਦੇ ਵਿੱਚ। ਇਹ ਤਾਂ ਨਹੀਂ ਠੀਕ ਹੈ। ਅੱਗੇ ਇਸ side business class, business class ਹੈ, ਪਰ ਆਪਣੀ ਤਾਂ ਇਕਨੋਮੀ ਕਲਾਸ ਹੈ। ਆ ਸੀਟ ਨੰਬਰ ਦੇਖਿਓ ਬੇਬਾ ਕਿੰਨੇ, ਆਪਣੇ ਸੀਟ ਨੰਬਰ ਦੇਖ ਲਿਓ। ਇੱਦਾਂ ਦਾ ਕੁਛ ਹੈ ਅੰਦਰੋਂ ਐਰੋਪਲੇਨ। ਇਸ ਦੇ ਵਿੱਚ ਟੋਟਲ ਛਿਆਸੀ ਸੀਟਸ ਨੇ। ਇੱਦਾਂ ਦੀਆਂ ਕੁਝ ਸੀਟਸ ਨੇ ਸਾਡੀਆਂ, ਇਸ ਸਾਈਡ ਦੋ ਔਰ ਇਸ ਸਾਈਡ ਵੀ ਦੋ। ਇਕਨੋਮਿਕਲ ਸੀਟਸ ਨੇ ਇਹ। ਕਬੀਰ ਖੁਸ਼ ਹੈ ਪੂਰਾ। ਕਬੀਰ, ਠੀਕ ਹੋ? ਯੈਸ।
ਇਦਾਂ ਦਾ ਕੁਝ ਪਲੇਨ ਦਾ ਲਾਸਟ ਤੋਂ ਵਿਊ ਹੈ। ਇਹ ਸਾਰੀਆਂ ਇਕਨੋਮਿਕਲ ਸੀਟਸ ਨੇ ਔਰ ਅੱਗੇ ਜੋ ਆਪਣੀ ਬਿਜ਼ਨਸ ਕਲਾਸ ਹੈ। ਟੋਟਲ ਛਿਆਸੀ ਸੀਟਸ ਨੇ। ਸਾਡੀ ਸੀਟਸ ਤੁਹਾਨੂੰ ਦਿਖਾਉਂਦੇ ਆ।
देवियों और सज्जनों, नमस्कार। कुछ बिजनेस क्लास सीट्स एक शुल्क पर अतिरिक्त तक उपलब्ध है। यदि अपग्रेड करना चाहें तो कृपया नज़दीकी कैबिन क्रू से संपर्क करें। धन्यवाद। Ladies and gentlemen, a very good afternoon.
ਲਓ ਜੀ,
Some business class seats are available at a price of rupees.
ਚਲੋ ਜੀ,
To upgrade, please contact to the nearest cabin.
ਹੁਣ ਆਪਾਂ ਬੈਠ ਕੇ ਆਪਣੀ ਸੀਟ ਤੇ। ਵਿੰਡੋ ਸੀਟ ਮਿਲੀ ਆ ਆਪਾਂ ਨੂੰ ਔਰ ਬਾਹਰ ਦਾ ਕੁਝ ਵਿਊ ਅਜੇ ਨਹੀਂ ਦਿਖ ਰਿਹਾ। ਔਰ ਇਸ ਤੋਂ ਬਾਅਦ ਹੁਣ ਸਭ ਤੋਂ ਪਹਿਲਾਂ ਜੋ ਏਅਰਪੋਰਟ ਹੈ, ਉਹ ਜਾਏਗਾ ਹਿੰਡਨ ਏਅਰਪੋਰਟ ਔਰ then ਉਸ ਤੋਂ ਬਾਅਦ ਉੱਥੇ ਪੱਚੀ ਮਿੰਟਸ ਦੀ ਸਟੇ ਹੋਏਗੀ, ਜਿੱਥੇ ਆਪਾਂ ਪਲੇਨ 'ਚ ਉਤਰਨਾ ਹੀ ਹੈ, ਉਤਰਨਾ ਨਹੀਂ ਹੈ, ਵਿੱਚ ਹੀ ਬੈਠੇ ਰਹਿਣਾ ਹੈ। Then ਉਸ ਤੋਂ ਬਾਅਦ ਫਿਰ ਅੱਗੇ ਆਪਾਂ ਹਿੰਡਨ ਤੋਂ ਨੰਦੇੜ ਜਾਵਾਂਗੇ ਔਰ ਪਲੇਨ ਨੰਦੇੜ ਤੋਂ ਬਾਅਦ ਬੈਂਗਲੌਰ ਵੀ ਜਾਏਗਾ। ਸੋ ਦੇਖਦੇ ਹਾਂ। ਪਲੇਨ ਬਹੁਤ ਸੋਹਣਾ, ਬਹੁਤ ਸੋਹਣੀਆਂ ਸੀਟਸ ਨੇ। ਕਬੀਰ ਕਬੀਰ ਹੋਣੀ ਖੁਸ਼ ਪੂਰੇ। ਵਾਓ, ਕੀਤੀਆਂ ਇਹ ਠੀਕ ਹੋ? ਠੀਕ ਹੋ ਕੀਤੀਆਂ?
Time ध्यान में रखें, यात्रा एक्सेशन उपलब्ध है। ध्यान देने के धन्यवाद। Good afternoon, ladies and gentlemen. Welcome aboard Star S five two three five to Hindon. In command of the flight it is Captain Parnita Nasri, Mister Captain Shashi House. Our flight time to Hindon will take one hour.
ਲਓ ਜੀ, ਸਾਢੇ ਬਾਰਾਂ ਵਜੇ ਪੂਰੇ ਪਲੇਨ ਚੱਲ ਪਿਆ। ਟਾਈਮ ਸੀਗਾ ਬਾਰਾਂ ਪੰਜਾਹ ਦਾ, ਵੀਹ ਮਿੰਟ ਪਹਿਲਾਂ ਹੀ ਆਪਣਾ ਜੋ ਪਲੇਨ ਹੈ ਉਹ ਚੱਲ ਪਿਆ। ਇਹ ਆਪਾਂ ਸਤਲੁਜ ਰਿਵਰ ਨੂੰ ਕ੍ਰਾਸ ਕਰ ਰਹੇ ਹਾਂ। ਦੇਖੋ ਕਿੰਨਾ ਸੋਹਣਾ ਲੱਗ ਰਿਹਾ ਸਤਲੁਜ ਰਿਵਰ।
ਹੁਣ ਆਪਾਂ ਪਹੁੰਚ ਗਏ ਹਿੰਡਨ ਏਅਰਪੋਰਟ ਗਾਜ਼ੀਆਬਾਦ। ਆਪਾਂ ਟਰੈਵਲ ਕੀਤਾ ਪੈਂਤੀ ਮਿੰਟਸ, ਸਾਢੇ ਬਾਰਾਂ ਆਪਾਂ ਉੱਥੋਂ ਡਿਪਾਰਚਰ ਕੀਤਾ ਸੀ ਔਰ ਇੱਕ ਪੰਜ ਹੋਇਆ, ਹੁਣ ਆਪਾਂ ਇੱਥੇ ਪਹੁੰਚ ਗਏ। ਬਸ ਆਪਾਂ ਲੈਂਡ ਕਰਨ ਲੱਗੇ ਆ ਹਿੰਡਨ ਏਅਰਪੋਰਟ। ਇਦਾਂ ਦਾ ਕੁਝ ਨੀਚੇ ਗਾਜ਼ੀਆਬਾਦ ਦਿਖ ਰਿਹਾ, ਬਿਲਡਿੰਗਸ ਤੁਸੀਂ ਦੇਖ ਸਕਦੇ ਹੋ, ਇਦਾਂ ਦਾ ਕੁਝ ਗਾਜ਼ੀਆਬਾਦ। ਲਓ ਜੀ, ਹੁਣ ਆਪਾਂ ਲੈਂਡ ਕਰਨ ਲੱਗੇ ਆ ਗਾਜ਼ੀਆਬਾਦ ਹਿੰਡਨ ਏਅਰਪੋਰਟ। ਲਓ ਜੀ, ਕਰਕੇ ਲੈਂਡ। ਆਪਾਂ ਸਾਢੇ ਬਾਰਾਂ ਉੱਥੋਂ ਆਪਾਂ ਚੱਲੇ ਸੀਗੇ ਆਪਣੇ ਆਦਮਪੁਰ ਤੋਂ ਔਰ ਇੱਥੇ ਆਪਾਂ ਪਹੁੰਚ ਗਏ ਆ ਆਪਣੇ ਇੱਕ ਵੱਜ ਕੇ ਦਸ ਮਿੰਟ ਤੇ, ਚਾਲੀ ਮਿੰਟ ਦੇ ਵਿੱਚ ਇੱਥੇ ਪਹੁੰਚ ਗਏ। ਇੱਥੇ ਦੁਬਾਰਾ ਆਪਣਾ ਹੁਣ ਫਿਰ ਆਪਣੇ ਜੋ ਆਪਾਂ ਨੂੰ ਉੱਥੇ ਮਿਲਦੇ ਨੇ ਬੋਰਡਿੰਗ ਪਾਸ, ਇੱਥੇ ਫਿਰ ਚੈੱਕ ਹੁੰਦੇ ਨੇ ਜਿਹੜੇ ਕਿ ਆਦਮਪੁਰ ਤੋਂ ਨੰਦੇੜ ਤੱਕ ਦੇ ਨੇ। ਅਦਰਵਾਈਜ਼ ਇਹ ਪਲੇਨ ਤਾਂ ਬੈਂਗਲੌਰ ਚੱਲਿਆ, ਪਰ ਅਗਰ ਜਿਸ ਨੇ ਬੈਂਗਲੌਰ ਜਾਣਾ ਫਿਰ ਉਹ ਨੰਦੇੜ ਤੋਂ ਫਿਰ ਚੈੱਕ ਹੋਣਗੇ ਬੋਰਡਿੰਗ ਪਾਸ। ਸੋ ਪਹਿਲਾਂ ਹੀ ਆਪਾਂ ਨੂੰ ਅਲੱਗ-ਅਲੱਗ ਬੋਰਡਿੰਗ ਪਾਸ ਮਿਲਦੇ ਆ। ਪਹਿਲਾਂ ਬੋਰਡਿੰਗ ਪਾਸ ਮਿਲੇਗਾ ਆਪਾਂ ਨੂੰ ਆਦਮਪੁਰ ਤੋਂ ਇੱਥੇ ਤੱਕ ਦਾ, ਹਿੰਡਨ ਤੱਕ ਦਾ, ਔਰ ਹਿੰਡਨ ਤੋਂ ਮਿਲੇਗਾ ਆਪਾਂ ਨੂੰ ਬੋਰਡਿੰਗ ਪਾਸ ਨੰਦੇੜ ਤੱਕ ਦਾ। ਇੱਥੇ ਫਿਰ ਆਪਣਾ ਜੋ ਬੋਰਡਿੰਗ ਪਾਸ ਹੈ ਦੁਬਾਰਾ ਫਿਰ ਚੈੱਕ ਹੋਣਗੇ। ਸੋ ਹੁਣ ਆਪਾਂ ਵੇਟ ਕਰ ਰਹੇ ਹਾਂ, ਕਹਿੰਦੇ ਆ ਵੀ ਦਸ ਪੰਦਰਾਂ ਮਿੰਟ ਤੱਕ ਇੱਥੋਂ ਪਲੇਨ ਚੱਲੇਗਾ ਤੇ ਦਸ ਮਿੰਟ ਹੋ ਗਏ ਆਪਾਂ ਨੂੰ ਆਲਰੇਡੀ ਇੱਥੇ ਖੜਿਆਂ ਨੂੰ। ਹੁਣ ਦੇਖਦੇ ਹਾਂ ਕਿੰਨੇ ਟਾਈਮ ਤੱਕ ਆਪਣਾ ਪਲੇਨ ਪਲੇਨ ਫਿਰ ਚੱਲੇਗਾ। ਨੀਅਰ ਅਬਾਊਟ ਇੱਕ ਘੰਟਾ ਆਪਾਂ ਇੱਥੇ ਵੇਟ ਕੀਤੀ ਔਰ ਦੋ ਵੱਜ ਕੇ ਪੰਜ ਮਿੰਟ ਹੋ ਗਏ। ਇੱਕ ਪੰਜ ਤੇ ਆਪਾਂ ਲੈਂਡ ਕੀਤੀ ਸੀ, ਦੋ ਪੰਜ ਤੇ ਹੁਣ ਆਪਾਂ ਹਿੰਡਨ ਏਅਰਪੋਰਟ ਤੋਂ ਨੰਦੇੜ ਏਅਰਪੋਰਟ ਲਈ ਆਪਾਂ ਹੁਣ ਦੁਬਾਰਾ ਫੇਰ ਆਪਾਂ ਚੱਲ ਪਏ ਹਾਂ। ਸੋ ਇੱਕ ਘੰਟਾ ਵੇਟ ਕਰਨਾ ਥੋੜ੍ਹਾ ਔਖਾ ਲੱਗਿਆ, ਥੋੜ੍ਹਾ ਟਾਈਮ ਘੱਟ ਚਾਹੀਦਾ ਵਾ, ਬਟ ਪਤਾ ਨਹੀਂ ਕਿਉਂ ਇੱਕ ਘੰਟਾ ਸਾਨੂੰ ਵੇਟ ਕਰਾਇਆ ਗਿਆ। ਅਸੀਂ ਪਲੇਨ ਦੇ ਵਿੱਚ ਹੀ ਬੈਠੇ ਰਹੇ ਔਰ ਦੁਬਾਰਾ ਸਾਡੇ ਬੋਰਡਿੰਗ ਪਾਸ ਫੇਰ ਚੈੱਕ ਹੋਏ। ਸੋ ਬੋਰਡਿੰਗ ਪਾਸ ਚੈੱਕ ਹੋਣ ਤੋਂ ਬਾਅਦ ਸੀਟ ਸਾਡੀਆਂ ਉਹੀ ਰਹੀਆਂ ਤੇ ਹੁਣ ਆਪਾਂ ਫੇਰ ਚੱਲੇ ਹਾਂ ਨੰਦੇੜ ਏਅਰਪੋਰਟ ਲਈ।
ਲਓ ਜੀ, ਹੁਣ ਆਪਾਂ ਪੋਹਾ ਆਰਡਰ ਕੀਤਾ ਸੀਗਾ, ਪੋਹਾ ਖਾਣ ਲੱਗੇ ਆ। ਇਦਾਂ ਦਾ ਕੁਝ ਰੈਡੀ ਟੂ ਈਟ ਕਰਕੇ ਆਪਾਂ ਨੂੰ ਮਿਲਿਆ ਔਰ ਇਦਾਂ ਦਾ ਕੁਝ। ਇਸ ਦੇ ਆਪਾਂ ਚਾ ਪੇ ਕੀਤਾ ਸੱਤ ਸੌ ਵੀਹ ਰੁਪਏ। ਤਿੰਨ ਆਪਾਂ ਇਦਾਂ ਦੇ ਲਏ ਨੇ। ਇਹ ਹੈ ਪੋਹਾ, ਸਵਾਦ ਆ ਯਾਰ, ਭੁੱਖ ਲੱਗੀ ਹੋਈ ਹੈ ਬਹੁਤ ਜ਼ਿਆਦਾ। ਪੋਹਾ ਖਾ ਕੇ ਫਿਰ ਮਿਲਦੇ ਹਾਂ। ਲਓ ਜੀ, ਹੁਣ ਤਾਂ ਆਪਾਂ ਬੱਦਲਾਂ 'ਚ ਹੀ ਆ, ਉੱਪਰ ਬੱਦਲ ਦਿਖਦੇ ਆ ਔਰ ਆਪਾਂ ਬੱਦਲਾਂ ਤੋਂ ਉੱਪਰ ਆ ਗਏ। ਥੱਲੇ ਬਹੁਤ ਘੱਟ ਦਿਖ ਰਿਹਾ, ਬੱਦਲ ਹੀ ਬੱਦਲ ਆ ਉੱਪਰ। ਪੋਹਾ ਠੀਕ ਠਾਕ ਸੀਗਾ, ਸਵਾਦ ਸੀ, ਭੁੱਖ ਲੱਗੀ ਹੋਈ ਸੀ। ਹੁਣ ਆਪਾਂ ਕਾਫੀ ਆਰਡਰ ਕੀਤੀ ਹੈ, ਕਾਫੀ ਦਾ ਵੀ ਤੁਹਾਨੂੰ ਦੱਸਾਂਗੇ ਟੇਸਟ ਕਿਵੇਂ ਆ। ਇਦਾਂ ਦਾ ਕੁਛ ਹੈ ਐਰੋਪਲੇਨ ਦਾ ਵਿਊ ਅੰਦਰੋਂ। ਕਬੀਰ ਉਹਨਾਂ ਨੇ ਵੀ ਪੋਹਾ ਖਾਧਾ ਸੀਗਾ ਥੋੜਾ ਥੋੜਾ। ਲਓ, ਹੁਣ ਆਪਾਂ ਕਾਫੀ, ਇਹ ਆਪਣੀ ਕਾਫੀ ਹੈ ਔਰ ਇਦਾਂ ਦੇ ਆਪਾਂ ਨੂੰ ਕੁਕੀਜ਼ ਮਿਲੇ ਆ। ਇਹ ਹੈ ਕੁਕੀਜ਼, ਦੇਖਦੇ ਹਾਂ ਟੇਸਟ ਕਰਕੇ ਕਿੰਨਾ, ਟੇਸਟ ਕਰਕੇ ਦੇਖਦੇ ਹਾਂ ਕਿੱਦਾਂ ਦੇ ਆ। ਕੁਕੀ ਬਹੁਤ ਸਵਾਦ ਆ ਬਈ, ਬਹੁਤ ਸਵਾਦ ਆ ਕੁਕੀ। ਹੁਣ ਆਪਾਂ ਕਾਫੀ ਦਾ ਟੇਸਟ ਕਰਕੇ ਕਾਫੀ ਦਾ ਟੇਸਟ ਕਰਕੇ ਦੱਸਦੇ ਹਾਂ। ਕਾਫੀ ਵੀ ਬਹੁਤ ਸਵਾਦ ਆ, ਤਾਂ ਗੱਲ ਬਣ ਗਈ। ਬਸ ਰਹਿ ਗਿਆ ਆਪਾਂ ਨੂੰ ਅੱਧਾ ਘੰਟਾ, ਫਿਰ ਆਪਾਂ ਪਹੁੰਚ ਜਾਣਾ।
चालीस अंक है। अब आप अपने मोबाइल फोन का प्रयोग कर सकते हैं। कुर्सी की पेटी बांधने के संकेत रहने तक स्थान पर बैठे रहें और कुर्सी की पेटी बांधे रखें। सामान कक्ष सावधानी से खोलें और अपना सारा सामान साथ ले जाएं। वे यात्री जो स्टार से आगे प्रस्थान कर रहे हैं, कृपया हमारे ग्राउंड स्टाफ या कैबिन क्रू से संपर्क करें। स्टार की नवीनतम सूचना, स्पेशल ऑफर और भावी यात्रा।
ਲਓ ਜੀ, ਆਪਾਂ ਹੁਣ ਪਹੁੰਚ ਗਏ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਏਅਰਪੋਰਟ ਨਾਂਦੇੜ। ਪਲੇਨ ਰੁਕ ਗਿਆ ਆਪਣਾ। ਹੁਣ ਬਾਕੀ ਤੁਹਾਨੂੰ ਉਤਰ ਕੇ ਦੱਸਦੇ ਹਾਂ ਸਾਰੀ ਕਹਾਣੀ। ਬਾਏ। ਚਲੋ ਵੀ ਚਲੋ। ਲਓ ਜੀ, ਪਹੁੰਚ ਗਏ ਆਪਾਂ ਨੰਦੇੜ। ਹਵਾ ਚੱਲਦੀ ਹੈ ਠੰਡੀ ਠੰਡੀ, ਹਨਾ? ਚਲੋ ਚਲੋ, ਹੌਲੀ ਹੌਲੀ ਕੀਤੀ ਆ। ਲਓ ਜੀ, ਉੱਥੋਂ ਆਪਾਂ ਚੱਲ ਕੇ ਆਏ ਤੇ ਹੁਣ ਆਪਾਂ ਚੱਲੇ ਆ ਰਾਈਵਲਸ। ਰਾਈਵਲਸ ਹੋ ਗਿਆ। ਹੁਣ ਆਪਾਂ ਆਪਣੀ ਜੋ ਆਪਣੇ ਲਗੇਜ ਨੇ ਉਹ ਲੈ ਕੇ, ਲੱਗਦਾ ਸਾਹਮਣੇ ਬੱਸਸ ਵੀ ਖੜੀਆਂ ਨੇ। ਲਓ ਜੀ, ਹੁਣ ਆਪਾਂ ਵੀ ਆਪਣੇ ਬੈਗ ਦਾ ਹੀ ਵੇਟ ਕਰ ਰਹੇ ਹਾਂ। ਬੈਗ ਆਪਣੇ ਆਉਣ ਵਾਲੇ ਨੇ। Then ਫੇਰ ਅੱਗੇ ਆਪਾਂ ਬੱਸਸ ਖੜੀਆਂ ਨੇ ਗੁਰਦੁਆਰਾ ਸਾਹਿਬ ਵੱਲੋਂ ਬਾਹਰ, ਫਿਰ ਆਪਾਂ ਬੱਸਸ ਦੇ ਵਿੱਚ ਬੈਠ ਕੇ ਜਿੱਥੇ ਆਪਣੀ ਬੁਕਿੰਗ ਹੈ, ਜਿੱਥੇ ਆਪਾਂ ਬੁੱਕ ਕਰਾਇਆ ਹੈ ਰੂਮ, ਫਿਰ ਆਪਾਂ ਉੱਥੇ ਚਲੇ ਜਾਣਾ। ਦੇਖਦੇ ਹਾਂ ਅੱਗੇ ਅੱਗੇ ਕੀ ਬਣਦਾ। ਏਅਰਪੋਰਟ ਬਹੁਤ ਸੋਹਣਾ। ਵਾਸ਼ਰੂਮਸ ਨਹੀਂ ਹਜੇ ਦੇਖੇ ਕਿੱਦਾਂ ਦੇ ਨੇ, ਪਰ ਉਹਦੇ ਆਪਣਾ ਪਲੇਨ ਇਸ ਦੇ ਵਿੱਚ ਆਪਾਂ ਆਏ ਹਾਂ। ਬਸ ਉੱਥੋਂ ਉਤਰ ਕੇ ਇੱਥੇ ਆ ਕੇ ਇੱਦਾਂ ਨਾਲ ਹੀ ਆਪਾਂ ਇੱਥੋਂ ਆਪਣੇ ਲਗੇਜ ਲੈਣੇ ਆ। ਲਓ ਵੀ, ਕਬੀਰ ਕੇਤੀਆ ਦਾ ਬੈਗ ਵੀ ਆ ਗਿਆ। ਕੇਤੀਆ ਹੁਣ ਆਪਣਾ ਬੈਗ ਲੈਣ ਚੱਲੀ ਹੈ। ਧਿਆਨ ਨਾਲ ਚੱਕਿਓ ਕੇਤੀਆ, ਚੱਕ ਲਓ, ਚੱਕ ਲਓ, ਚੱਕ ਲਓ, ਚੱਕ ਲਿਆ। ਯੇ ਕੇਤੀਆ, ਖੁਸ਼ ਹੋ? ਲਗੇਜ ਲੈ ਕੇ ਹੁਣ ਆਪਾਂ ਬਾਹਰ ਆ ਗਏ। ਬਾਹਰ ਆਪਣੀਆਂ ਦੋ ਬੱਸਸ ਖੜੀਆਂ ਨੇ ਸੱਚਖੰਡ ਹਜੂਰ ਨੰਦੇੜ ਸਾਹਿਬ ਦੀਆਂ। ਆਪਾਂ ਬੱਸਸ ਦੇ ਵਿੱਚ ਬੈਠ ਕੇ ਤੇ ਆਪਾਂ ਨੂੰ ਛੱਡ ਕੇ ਆਉਣਗੇ ਹੁਣ।
ਹਾਂਜੀ, ਮੀਂਹ ਪੈਣ ਲੱਗ ਗਿਆ ਵੀ ਪਹੁੰਚਦੇ ਹੀ ਹਜ਼ੂਰ ਸਾਹਿਬ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਲਓ ਜੀ, ਬੱਸ ਨੇ ਸਾਨੂੰ ਇੱਥੇ ਉਤਾਰਤਾ ਦੋ ਨੰਬਰ ਗੇਟ ਕੋਲੇ। ਹੁਣ ਆਪਾਂ ਆਪਣੇ ਰੂਮ ਵੱਲ ਜਾਣਾ ਹੈ ਜਿੱਥੇ ਆਪਣੇ ਕਮਰੇ ਬੁੱਕ ਨੇ। ਸੋ ਆਓ ਹੁਣ ਉੱਥੇ ਚੱਲਦੇ ਹਾਂ। ਮੌਸਮ ਬਹੁਤ ਵਧੀਆ। ਆਪਾਂ ਪਹੁੰਚ ਗਏ ਸੱਚਖੰਡ ਸ਼੍ਰੀ ਹਜੂਰ ਸਾਹਿਬ ਗੋਬਿੰਦ ਨਗਰੀ ਨੰਦੇੜ। ਔਰ ਤੁਸੀਂ ਇਹ ਦੇਖੋ ਸਾਨੂੰ ਕਮਰਾ ਕਿੱਥੇ ਮਿਲਿਆ। ਸਾਨੂੰ ਕਮਰਾ ਮਿਲਿਆ ਸੱਚਖੰਡ ਸ਼੍ਰੀ ਹਜੂਰ ਸਾਹਿਬ ਨੰਦੇੜ ਅੰਦਰ ਹੀ। ਮੈਂ ਤੁਹਾਨੂੰ ਸਾਹਮਣੇ ਇਧਰੋਂ ਆਓ, ਇਸ ਜਗ੍ਹਾ ਤੋਂ ਦੇਖੋ ਪਿੱਛੇ ਸੱਚਖੰਡ ਹੈ ਔਰ ਸੱਚਖੰਡ ਦੀ ਜੋ ਪੂਰੀ ਪਰਿਕਰਮਾ ਹੈ ਇਹਦੇ ਵਿੱਚ ਸਾਨੂੰ ਦੋ ਕਮਰੇ ਲਏ ਆ। ਆਪਾਂ ਕਬੀਰ ਔਰ ਕੇਤੀਆ ਰੂਮ 'ਚ ਚਲੇ ਗਏ ਔਰ ਸਾਨੂੰ ਤੁਹਾਨੂੰ ਕਮਰਾ ਦਿਖਾਉਂਦੇ ਆ ਕਿੱਦਾਂ ਦਾ ਕਮਰਾ। ਕਮਰਾ ਬਹੁਤ ਹੀ ਜ਼ਿਆਦਾ ਸੋਹਣਾ ਕਮਰਾ ਹੈ। ਔਰ ਆਓ ਤੁਹਾਨੂੰ ਰੂਮ ਦਿਖਾਈਏ। ਇਸ ਦੇ ਵਿੱਚ ਲਾਈਟਸ ਆਲਰੇਡੀ ਸਾਰੀਆਂ ਔਨ ਨੇ। ਆ ਜਾਓ ਅੰਦਰ ਆ ਜਾਓ। ਡਬਲ ਬੈੱਡ, ਡਬਲ ਬੈੱਡ, ਇੱਧਰ ਬਾਹਰ ਵਿੰਡੋ ਦਾ ਵਿਊ ਹੈ, ਬਾਹਰ ਦਿਖਦੀ ਹੈ ਸਾਰਾ ਕੁਝ, ਬਾਹਰ ਬਹੁਤ ਸੋਹਣਾ। ਔਰ ਇੱਧਰ ਵਾਸ਼ਰੂਮ ਹੈ, ਇਦਾਂ ਦਾ ਕੁਝ ਵਾਸ਼ਰੂਮ, ਪੋਟੀ ਵਾਲੀ ਸੀਟ ਔਰ ਗੀਜ਼ਰ ਔਰ ਐਗਜ਼ੌਸਟ ਫੈਨ ਲੱਗਿਆ ਹੋਇਆ, ਸਾਰਾ ਕੁਝ ਕੰਪਲੀਟ। ਸਭ ਤੋਂ ਸੋਹਣੀ ਗੱਲ, ਸਾਨੂੰ ਰੂਮ ਹੈ ਜੋ ਸੱਚਖੰਡ ਦੀ ਪਰਿਕਰਮਾ ਦੇ ਵਿੱਚ ਮਿਲਿਆ, ਦੇਖੋ ਤੁਸੀਂ। ਔਰ ਸਾਡਾ ਰੂਮ ਲਈ ਇਹਨਾਂ ਸਾਰਿਆਂ ਦਾ ਟੀਮ ਹੈ, thanks ਕਰਦੇ ਆ ਇਹਨਾਂ ਨੂੰ। ਇਹ ਸਾਡੇ ਬਹੁਤ ਹੀ ਪੁਰਾਣੇ ਮੈਂਬਰ ਨੇ, ਇਹਨਾਂ ਨੂੰ thank you ਕਹਿੰਦੇ ਆ ਆਪਾਂ ਸਾਰੇ। ਧੰਨਵਾਦ ਤੁਹਾਡਾ ਬਹੁਤ ਬਹੁਤ ਸਾਰਿਆਂ ਦਾ। ਔਰ ਹੁਣ ਗੱਲ ਕਰਨ ਲੱਗੇ ਆ ਟਿਕਟ ਦੀ। ਸਾਨੂੰ ਸੱਚਖੰਡ ਦੀ ਟਿਕਟ ਕਿੰਨੇ ਦੀ ਮਿਲੀ ਜੋ ਐਰੋਪਲੇਨ ਦੇ ਵਿੱਚ ਅਸੀਂ ਆਏ ਸੀ? ਟਿਕਟ ਸਾਨੂੰ ਮਿਲੀ ਪਰ ਪਰਸਨ ਸਤਾਰਾਂ ਹਜ਼ਾਰ ਸੱਤ ਸੌ ਪੰਜਾਹ ਰੁਪਏ। ਅਸੀਂ ਪੰਜ ਜਣੇ ਆਏ ਆ, ਮੇਰੀ ਵਾਈਫ, ਮੈਂ, ਮੇਰੇ ਮਦਰ, ਮੇਰੇ ਦੋ ਬੱਚੇ, ਔਰ ਸਾਰਿਆਂ ਦਾ ਟੋਟਲ ਸਤਾਰਾਂ ਹਜ਼ਾਰ ਪੰਜ ਸੌ ਰੁਪਏ ਬਣਿਆ। ਔਰ ਅਸੀਂ ਮਾਰਨਿੰਗ ਸਾਢੇ ਨੌ ਵਜੇ ਘਰੋਂ ਚੱਲੇ ਸੀ ਔਰ ਸ਼ਾਮ ਨੂੰ ਸਾਢੇ ਚਾਰ ਵਜੇ ਹਜੂਰ ਸਾਹਿਬ ਪਹੁੰਚ ਗਏ। ਏਅਰਲਾਈਨ ਦਾ ਸਫ਼ਰ ਬਹੁਤ ਵਧੀਆ ਸੀ, ਕੰਫਰਟੇਬਲ ਸੀ। ਬਸ ਜਿਹੜਾ ਇੱਕ ਘੰਟਾ ਗਾਜ਼ੀਆਬਾਦ ਖੜਨਾ ਪੈਂਦਾ ਉਹ ਥੋੜਾ ਔਖਾ ਲੱਗਦਾ ਕਿਉਂਕਿ ਬੱਚਿਆਂ ਦੇ ਵਿੱਚ ਪੇਸ਼ੈਂਸ ਲੈਵਲ ਘੱਟ ਹੁੰਦਾ ਹੈ। ਬਟ ਬਾਕੀ ਓਵਰਆਲ ਜੇ ਕਰੀਏ ਤਾਂ ਬਹੁਤ ਵਧੀਆ। ਅਸੀਂ ਰੋਡ ਟ੍ਰਿਪ ਕਰਦੇ ਹਾਂ। ਰੋਡ ਟ੍ਰਿਪ ਦੇ ਵਿੱਚ ਅਸੀਂ ਜਦੋਂ ਹਜੂਰ ਸਾਹਿਬ ਆਉਂਦੇ ਹਾਂ, ਬਾਈ ਰੋਡ ਆਉਂਦੇ ਹਾਂ, ਸੱਚਖੰਡ ਸ੍ਰੀ ਹਜੂਰ ਸਾਹਿਬ ਤਖਤ ਦੇ ਵਿੱਚ ਜਦੋਂ ਅਸੀਂ ਆਉਂਦੇ ਹਾਂ ਤਾਂ ਸਾਨੂੰ ਲੱਗ ਜਾਂਦੇ ਆ ਤਿੰਨ ਦਿਨ। ਪਹਿਲੀ ਰਾਤ ਗਵਾਲੀਅਰ ਰੁਕਦੇ ਹਾਂ, ਦੂਸਰੀ ਰਾਤ ਸਿਉਣੀ ਰੁਕਦੇ ਹਾਂ, ਤੀਸਰੀ ਰਾਤ ਅਸੀਂ ਸੱਚਖੰਡ ਪਹੁੰਚਦੇ ਹਾਂ। ਔਰ ਅੱਜ ਅਸੀਂ ਕੁਝ ਘੰਟੇ 'ਚ ਹੀ ਆ ਗਏ, ਬੜਾ ਅਚੰਭਾ ਲੱਗਿਆ, ਪਰ ਅਸੀਂ ਰੋਡ ਟ੍ਰਿਪ ਵੀ ਕਰਾਂਗੇ ਔਰ ਆਪਣੇ ਦਸ ਅਕਤੂਬਰ ਨੂੰ ਅਸੀਂ ਫੇਰ ਆ ਰਹੇ ਹਾਂ ਬਾਈ ਰੋਡ। ਅੱਜ ਹੋ ਗਈ ਨੌ ਜੂਨ ਦੋ ਹਜ਼ਾਰ ਚੌਵੀ ਔਰ ਦਸ ਅਕਤੂਬਰ ਦੋ ਹਜ਼ਾਰ ਚੌਵੀ ਨੂੰ ਵਾਹਿਗੁਰੂ ਸੁੱਖ ਰੱਖੇ ਅਸੀਂ ਫੇਰ ਆਵਾਂਗੇ ਬਾਈ ਰੋਡ। ਬਾਬਾ ਜੀ ਦਰਸ਼ਨ ਤੁਹਾਨੂੰ ਕਰਾਵਾਂਗੇ, ਉਸ ਲਈ ਬਣੇ ਰਹੋ। ਔਰ ਇੱਥੇ ਵੀਡੀਓ ਨੂੰ ਇਸ ਨੂੰ ਐਂਡ ਕਰਦੇ ਹਾਂ। ਇਹ ਸੀ ਸਾਡੀ ਯਾਤਰਾ ਜੋ ਕਿ ਆਪਾਂ ਸਟਾਰਟ ਕੀਤੀ ਸੀ ਪੰਜਾਬ ਤੋਂ ਮਹਾਰਾਸ਼ਟਰ ਨੰਦੇੜ ਸੱਚਖੰਡ ਸ੍ਰੀ ਹਜੂਰ ਸਾਹਿਬ। ਔਰ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਵੇ ਤਾਂ thanks ਕਰਿਓ ਔਰ ਚੈਨਲ ਤੇ ਨਵੇਂ ਤੋਂ ਸਬਸਕ੍ਰਾਈਬ ਜ਼ਰੂਰ ਕਰਿਓ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਔਰ ਕੱਲ ਦੀ ਕੀ ਪਲਾਨ ਹੈ? ਕੱਲ ਨੂੰ ਅਸੀਂ ਜਾਣਾ ਹੈ ਬਿਦਰ, ਆਪਣੇ ਜੋ ਕਰਨਾਟਕਾ ਦੇ ਵਿੱਚ ਹੈ ਗੁਰਦੁਆਰਾ ਨਾਨਕ ਝੀਰਾ ਸਾਹਿਬ।
ਔਰ ਪਰਸੋਂ ਆਪਾਂ ਜਾਵਾਂਗੇ ਔਂਡਾ ਨਾਗਨਾਥ ਮੰਦਿਰ ਔਰ ਚੌਥੀ ਆਪਣੀ ਵਾਪਸੀ ਹੈ। ਸੋ ਨੈਕਸਟ ਆਉਣ ਵਾਲੀਆਂ ਵੀਡੀਓਜ਼ ਵੀ ਤੁਸੀਂ ਦੇਖਦੇ ਰਹੋ। ਸਤਿ ਸ਼੍ਰੀ ਅਕਾਲ ਜੀ।